ਇਨਸਾਨ ਸਮਾਜ ਵਿੱਚ ਵਿਚਰਦਾ ਹੈ, ਬੜੇ ਫਿਕਰ ਝੋਲੀ ਵਿੱਚ ਪਾ ਕੇ ਰੱਖਦਾ ਹੈ। ਜਦੋਂ ਅੱਖ ਖੁੱਲ੍ਹਦੀ ਹੈ, ਬੜੇ ਫਿਕਰ ਝੋਲੀ ਵਿੱਚ ਹੁੰਦੇ ਆ, ਬੜੀਆਂ ਸੋਚਾਂ ਵਿੱਚ ਡੁੱਬ ਜਾਂਦਾ ਹੈ, ਬੜੇ ਹਿਸਾਬ ਕਿਤਾਬ ਜੀਵਨ ਦੇ ਆਪਣੇ ਮਨ ਵਿੱਚ ਕਰਦਾ, ਸੋਚਦਾ ਹੈ। ਘਰ ਵਿੱਚ ਕੋਈ ਚੀਜ਼ ਘਟ ਜੇ ਉਹਦਾ ਫਿਕਰ, ਪੈਸਾ ਟੁੱਕਰ ਥੁੜ ਜਾਵੇ ਉਹਦਾ ਫਿਕਰ, ਕੋਈ ਬਿਜ਼ਨਸ 'ਚੋਂ ਘਾਟਾ ਪੈ ਜੇ ਉਹਦਾ ਫਿਕਰ, ਕੋਈ ਘਰ 'ਚ ਬਿਮਾਰੀ ਆ ਜੇ ਉਹਦਾ ਫਿਕਰ। ਕਿਹੜਾ ਫਿਕਰ ਹੈ ਜਿਹੜਾ ਅਸੀਂ ਨਾਲ ਨਹੀਂ ਲਈ ਫਿਰਦੇ? ਬੜੇ ਫਿਕਰ, ਬੜੀਆਂ ਚਿੰਤਾਵਾਂ ਨੇ ਸਾਡੇ ਜੀਵਨ ਦੇ ਵਿੱਚ। ਹਰੇਕ ਘਟੀ ਹੋਈ ਚੀਜ਼ ਬਾਰੇ ਸੋਚਦਾ ਹੈ, ਜਦੋਂ ਵੱਧਦੀ ਹੈ ਫਿਰ ਖੁਸ਼ੀ ਮਨਾਉਂਦਾ ਹੈ। ਜਦ ਕੋਈ ਘਾਟਾ ਪੈਂਦਾ ਫਿਰ ਫਿਕਰਾਂ ਵਿੱਚ ਡੁੱਬ ਜਾਂਦਾ ਹੈ। ਜਦੋਂ ਵਾਧਾ ਹੁੰਦਾ ਹੈ ਤੇ ਫਿਰ ਖੁਸ਼ੀ ਮਨਾਉਂਦਾ ਹੈ, ਖੁਸ਼ ਹੁੰਦਾ ਬੰਦਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਜ਼ਿੰਦਗੀ ਬਸਰ ਹੋ ਰਹੀ ਹੈ, ਲੰਘ ਰਿਹਾ ਜੀਵਨ। ਅਸਲ 'ਚ ਜੀਵਨ ਦੇ ਬਾਕੀ ਘਾਟਿਆਂ ਬਾਰੇ ਬਹੁਤ ਸੋਚਦਾ ਵੀ ਆਹ ਚੀਜ਼ ਘਟ ਗਈ, ਆਹ ਚੀਜ਼ ਘਟ ਗਈ, ਪੈਸਾ ਮੁੱਕ ਗਿਆ, ਪੈਸਾ ਘਟ ਗਿਆ, ਕਿੱਥੋਂ ਲੈ ਕੇ ਆਵਾਂਗਾ। ਜਿਹੜਾ ਜ਼ਿੰਦਗੀ ਦਾ ਅਸਲ ਸਰਮਾਇਆ ਜਿਹੜਾ ਉਹ ਘਟ ਰਿਹਾ, ਉਹਦੇ ਬਾਰੇ ਕਦੇ ਨਹੀਂ ਸੋਚਦਾ। ਗੁਰਮੁਖੋ, ਜੀਵਨ ਵਿੱਚ ਪੈਸਾ ਘਟ ਜਾਏਗਾ ਤੇ ਵਿਆਜੂ ਫੜ ਲਾਂਗੇ ਕਿਤੋਂ, ਆਪਣਾ ਕੰਮ ਸਾਰ ਲਵਾਂਗੇ ਆਪਾਂ, ਕਿਤੋਂ ਬੈਂਕ ਤੋਂ ਕਰਜ਼ਾ ਲੈ ਲਾਂਗੇ, ਆਪਣਾ ਕੰਮ ਸਾਰ ਲਾਂਗੇ। ਆਮਦਨ ਘਟ ਗਈ ਖੇਤਾਂ 'ਚੋਂ, ਮਿਹਨਤ ਕਰ ਲਾਂਗੇ, ਦੂਜੇ ਸਾਲ ਵੱਧ ਜਾਵੇਗੀ। ਕੋਈ ਬਿਜ਼ਨਸ 'ਚੋਂ ਘਾਟਾ ਪੈ ਗਿਆ, ਮਿਹਨਤ ਕਰ ਲਾਂਗੇ, ਫਿਰ ਕਿਤੇ ਵਾਧੇ ਘਾਟੇ ਪੂਰੇ ਹੋ ਜਾਣਗੇ। ਸਾਰੇ ਕਾਰਜ ਹੋ ਸਕਦੇ ਨੇ, ਸਭ ਕੁਝ ਮਿਲ ਸਕਦਾ। ਪੈਸਾ ਵਿਆਜੂ ਲੈ ਲਾਂਗੇ, ਮਿਹਨਤ ਕਰਕੇ ਤਾਰ ਦਾਂਗੇ, ਉਹ ਵੀ ਆਪਣਾ ਮਸਲਾ ਹੱਲ ਹੋ ਜਾਏਗਾ। ਪਰ ਜਿਹੜਾ ਅਸਲ ਸਰਮਾਇਆ ਜੀਵਨ ਦਾ, ਜੋ ਅਕਾਲ ਪੁਰਖ ਵਾਹਿਗੁਰੂ ਨੇ ਦੇ ਕੇ ਭੇਜਿਆ, ਉਹ ਤਾਂ ਕਿਤੋਂ ਵਿਆਜੂ ਵੀ ਨਹੀਂ ਮਿਲਣਾ। ਇਹ ਵਪਾਰ ਚੋਂ ਜਿਹੜਾ ਘਾਟਾ ਪੈਣਾ ਨਾ, ਇਹਦੀ ਪੂਰਤੀ ਕਿਤੋਂ ਨਹੀਂ ਹੋਣੀ। ਸੋ ਇਸ ਲਈ ਜਿਹੜਾ ਆਪਾਂ ਦੁਨਿਆਵੀ ਵਾਧੇ ਘਾਟਿਆਂ ਦੇ ਫਿਕਰ ਬੋਝੇ 'ਚ ਪਾਈ ਫਿਰਦੇ ਹਾਂ ਗੁਰਮੁਖੋ, ਕਿਤੇ ਜ਼ਿੰਦਗੀ ਦਾ ਅਸਲ ਸਰਮਾਇਆ ਜਿਹੜਾ ਇਹਦਾ ਘਾਟਾ ਹੈ ਨਾ ਰੋਜ਼ ਦਾ, ਇਹਦਾ ਫਿਕਰ ਕਰਿਆ ਕਰੀਏ, ਇਹ ਕਿਤੋਂ ਵਿਆਜੂ ਨਹੀਂ ਮਿਲਣਾ, ਇਹਦੀ ਪੂਰਤੀ ਜ਼ਿੰਦਗੀ 'ਚ ਕਿਤੋਂ ਨਹੀਂ ਹੋਣੀ। ਇਹ ਤਾਂ ਜਿਹੜਾ ਘਟ ਗਿਆ ਬਸ ਘਟ ਗਿਆ, ਇਹਨੇ ਕਿਤੋਂ ਪੂਰਾ ਨਹੀਂ ਹੋਣਾ। ਜਿਹੜਾ ਸਾਹ ਹੁਣ ਲੈ ਲਿਆ ਇਹ ਦੁਬਾਰਾ ਨਹੀਂ ਕਿਤੋਂ ਆਉਣਾ, ਕਿਤੋਂ ਵਿਆਜੂ ਨਹੀਂ ਮਿਲਣਾ, ਕਿਤੋਂ ਉਧਾਰਾ ਨਹੀਂ ਮਿਲਣਾ। ਇਹ ਤਾਂ ਇਹੀ ਨੇ ਜਿਹੜੇ ਮਹਾਰਾਜ ਨੇ ਬਖਸ਼ਤੇ ਨਾ ਅਕਾਲ ਪੁਰਖ ਵਾਹਿਗੁਰੂ ਨੇ, ਬਸ ਰੋਜ਼ ਘਟ ਰਹੇ ਨੇ, ਰੋਜ਼ ਘਟ ਰਹੇ ਨੇ। ਦਿਨ ਤੇ ਪਹਿਰ, ਪਹਿਰ ਤੇ ਘੜੀ, ਆਬ ਘਟੈ ਤਨ ਛੀਜੈ। ਔਧ ਵੀ ਘਟਦੀ ਹੈ ਨਾ, ਉਮਰ ਵੀ ਘਟਦੀ ਹੈ ਤੇ ਸਰੀਰ ਵੀ ਘਟਦਾ ਨਾਲ। ਪਾਤਸ਼ਾਹ ਦਾ ਬੜਾ ਪਿਆਰਾ ਵਚਨ ਹੈ। ਪਾਤਸ਼ਾਹ ਕਹਿੰਦੇ, ਥਾਕੇ ਨੈਣ ਸ਼ਰਵਨ ਸੁਨ ਥਾਕੇ, ਥਾਕੀ ਸੁੰਦਰ ਕਾਇਆ। ਅੱਖਾਂ ਥੱਕ ਗਈਆਂ, ਕੰਨ ਥੱਕ ਗਏ ਸੁਣ ਸੁਣ ਕੇ, ਥਾਕੀ ਸੁੰਦਰ ਕਾਇਆ। ਇਹ ਬੜਾ ਸੋਹਣਾ ਸਰੀਰ ਆ ਜਿਹਨੂੰ ਸ਼ੀਸ਼ਿਆਂ 'ਚ ਦੇਖ ਦੇਖ ਕੇ ਅਸੀਂ ਸਵਾਰਦੇ ਹਾਂ ਹੋਰ। ਪਾਤਸ਼ਾਹ ਕਹਿੰਦੇ ਬਸ ਇਹ ਵੀ ਘਟ ਚੱਲਿਆ ਤੇਰਾ। ਥਾਕੇ ਨੈਣ ਸ਼ਰਵਨ ਸੁਣ ਥਾਕੇ, ਥਾਕੀ ਸੁੰਦਰ ਕਾਇਆ। ਅੱਖਾਂ ਵੀ ਕਮਜ਼ੋਰ ਹੋ ਰਹੀਆਂ ਨੇ, ਨਿਗਾਹ ਘਟ ਰਹੀ ਹੈ, ਕੰਨ ਬੋਲੇ ਹੋ ਰਹੇ ਨੇ, ਉੱਚਾ ਸੁਣਨ ਲੱਗ ਗਿਆ ਹੁਣ। ਤੇ ਸਰੀਰ ਵੀ ਪਾਤਸ਼ਾਹ ਕਹਿੰਦੇ ਘਟ ਰਿਹਾ, ਰੋਜ਼ ਘਟ ਰਿਹਾ, ਬੁਢਾਪਾ ਆ ਰਿਹਾ। ਪਾਤਸ਼ਾਹ ਕਹਿੰਦੇ ਜਰਾ ਹਾਕਸੀ ਸਭ ਮਤ ਥਾਕੀ, ਜਰਾ ਹਾਕਸੀ ਸਭ ਮਤ ਥਾਕੀ। ਜਰਾ ਤੋਂ ਭਾਵ ਬੁਢੇਪਾ, ਬੁਢੇਪਾ ਆ ਗਿਆ। ਸਤਿਗੁਰੂ ਜੀ ਕਹਿੰਦੇ ਜਰਾ ਹਾਕਸੀ, ਹਾਕਸੀ ਤੋਂ ਭਾਵ ਹਾਕਾਂ ਮਾਰਦਾ। ਬੁਢੇਪਾ ਦਰਵਾਜ਼ੇ ਤੇ ਖੜਾ ਹਾਕਾਂ ਮਾਰ ਰਿਹਾ, ਜਰਾ ਹਾਕਸੀ ਸਭ ਮਤ ਥਾਕੀ। ਤੇ ਮਤ ਇਹ ਵੀ ਘਟ ਗਈ ਹੁਣ ਪਹਿਲਾਂ ਨਾਲੋਂ, ਹੁਣ ਕਮਲੀਆਂ ਬੌਲੀਆਂ ਜਿਹੀਆਂ ਗੱਲਾਂ ਕਰੀ ਜਾਂਦਾ। ਪਾਤਸ਼ਾਹ ਕਹਿੰਦੇ ਬੁਢਾਪਾ ਗੇਟਾਂ ਤੇ ਖੜਾ ਹਾਕਾਂ ਮਾਰਦਾ ਵੀ ਮੈਂ ਆ ਗਿਆ ਭਾਈ। ਜਰਾ ਹਾਕਸੀ ਸਭ ਮਤ ਥਾਕੀ। ਮਤ ਹੁਣ ਸੋਚਣ ਦਾ ਨਜ਼ਰੀਆ ਬਦਲ ਗਿਆ, ਸਮਝਣ ਦਾ ਨਜ਼ਰੀਆ ਬਦਲ ਗਿਆ, ਮਤ ਵੀ ਘਟ ਗਈ। ਹੁਣ ਕਮਲੀਆਂ ਬੌਲੀਆਂ ਗੱਲਾਂ, ਕਈ ਕਈ ਗੱਲਾਂ ਦੁਬਾਰੇ ਦੁਬਾਰੇ ਕਹੀ ਜਾਂਦਾ, ਫਰਕ ਪੈ ਗਿਆ ਸਾਰੇ ਕਾਸੇ ਦਾ। ਪਰ ਇੱਕ ਚੀਜ਼ ਨਹੀਂ ਘਟੀ, ਪਾਤਸ਼ਾਹ ਕਹਿੰਦੇ ਜਰਾ ਹਾਕਸੀ ਸਭ ਮਤ ਥਾਕੀ, ਏਕ ਨਾ ਥਾਕ ਸਮਾਇਆ, ਬਸ ਇਹ ਨਹੀਂ ਥੱਕੀ, ਇਹ ਨਹੀਂ ਘਟੀ। ਜਿਹਨੇ ਤੈਨੂੰ ਉਲਝਾ ਕੇ ਰੱਖਿਆ ਨਾ ਸਮਾਜ ਵਿੱਚ ਵਿਚਰਦੇ ਹੋਏ ਨੂੰ, ਸਭ ਕੁਛ ਘਟ ਗਿਆ, ਅੱਖਾਂ ਘਟ ਗਈਆਂ, ਕੰਨ ਘਟ ਗਏ, ਸੋਹਣੀ ਕਾਇਆ ਘਟ ਗਈ, ਬੁਢੇਪਾ ਗੇਟ ਤੇ ਖੜਾ ਹਾਕਾਂ ਮਾਰਦਾ, ਮੱਤ ਵੀ ਹੁਣ ਘਟ ਗਈ, ਕਮਲੀਆਂ ਬੋਲੀਆਂ ਗੱਲਾਂ ਕਰਨ ਲੱਗ ਗਿਆ, ਪਰ ਇੱਕ ਚੀਜ਼ ਨਹੀਂ ਘਟੀ, ਏਕ ਨਾ ਥਾਕ ਸਮਾਇਆ, ਮਾਇਆ ਨਹੀਂ ਘਟੀ, ਇਹ ਉਵੇਂ ਦੀ ਉਵੇਂ ਹੀ ਹੈ ਜਦੋਂ ਤੋਂ ਦੁਨੀਆ ਬਣੀ ਆ, ਇਹ ਨਹੀਂ ਘਟਦੀ, ਇਹ ਐਂ ਹੀ ਰਹਿਣੀ ਹੈ। ਪਰ ਬੰਦਿਆ ਤੈਂ ਘਟ ਜਾਣਾ, ਫਿਕਰ ਤੂੰ ਕਰ, ਇਹਨੂੰ ਤੇ ਕੋਈ ਫਿਕਰ ਹੈ ਨਹੀਂ, ਇਹਨੂੰ ਤੇ ਭੋਗ ਰਹੇ ਨੇ ਲੋਕ, ਤੂੰ ਭੋਗ ਕੇ ਤੁਰ ਜਾਏਗਾ ਤੇ ਤੈਥੋਂ ਬਾਅਦ ਅਗਲਾ ਆ ਜਾਏਗਾ, ਉਹਨੇ ਭੋਗਣ ਲੱਗ ਜਾਣਾ। ਮਾਇਆ ਦਾ ਕੀ ਹੈ, ਇਹ ਮਾਇਆ ਤੇ ਇੱਥੇ ਹੀ ਰਹਿਣੀ ਹੈ ਧਰਤੀ ਤੇ। ਬੰਦਿਆ ਤੂੰ ਆਉਂਦਾ ਜਾਂਦਾ ਰਹਿਣਾ, ਤੈਂ ਤੂੰ ਆਇਆ ਤੂੰ ਚਲਿਆ ਜਾਣਾ, ਕੋਈ ਹੋਰ ਆ ਜਾਏਗਾ। ਇਹ ਤੇ ਓਨੀ ਦੀ ਓਨੀ ਹੋਈ ਹੈ, ਜੋ ਘਾਟਾ ਪੈ ਰਿਹਾ ਉਹ ਤੈਨੂੰ ਪੈ ਰਿਹਾ, ਹੋਰ ਕਿਸੇ ਨੂੰ ਨਹੀਂ ਪੈ ਰਿਹਾ, ਤੈਨੂੰ ਪੈ ਰਿਹਾ। ਸੋ ਇਸ ਲਈ ਪਾਤਸ਼ਾਹ ਸਮਝਾਉਂਦੇ ਆ, ਕਹਿੰਦੇ ਬਾਬਰੇ ਤੈਂ ਗਿਆਨ ਵਿਚਾਰ ਨਾ ਪਾਇਆ, ਤੈਂ ਸੋਚਿਆ ਹੀ ਨਹੀਂ, ਐ ਬੋਲੇ ਤੈਂ ਇਹ ਸੋਝੀ ਹੀ ਨਹੀਂ ਲਈ ਵੀ ਤੇਰਾ ਕੁਛ ਘਟ ਰਿਹਾ, ਤੈਨੂੰ ਨੁਕਸਾਨ ਹੋ ਰਿਹਾ, ਤੇਰੇ ਵਣਜ ਵਿੱਚ ਘਾਟਾ ਪੈ ਰਿਹਾ, ਤੈਂ ਗਿਆਨ ਵਿਚਾਰ ਨਾ ਪਾਇਆ, ਬਿਰਥਾ ਜਨਮ ਗਵਾਇਆ। ਆ ਜੋ ਮਨੁੱਖਾ ਜਨਮ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੋਈ ਸੀ, ਪਾਤਸ਼ਾਹ ਕਹਿੰਦੇ ਇਹ ਤੈਂ ਅਜਾਈਂ ਗਵਾ ਲਿਆ, ਇਹ ਤੈਂ ਵਿਅਰਥ ਗਵਾ ਲਿਆ। ਉਹੀ ਘੜੀ ਸੁਲੱਖਣੀ ਹੈ ਜੋ ਗੁਰੂ ਦੇ ਚਰਨਾਂ ਵਿੱਚ ਬੀਤਦੀ ਹੈ। ਜੋ ਗੁਰੂ ਦੇ ਚਰਨਾਂ ਤੋਂ ਪਰਾਂ ਬੀਤਦੀ ਹੈ ਨਾ ਸਾਡੀ, ਉਹ ਤੇ ਕਿਸੇ ਲੇਖੇ 'ਚ ਨਹੀਂ ਨਾ ਆਉਂਦੀ, ਉਹ ਤੇ ਪਰਾਂ ਬੀਤ ਰਹੀ ਹੈ ਸਾਡੀ। ਸੋ ਇਸ ਲਈ ਫਿਕਰ ਜਿੱਥੇ ਆਪਾਂ ਹੋਰ ਕੰਮਾਂ ਕਾਰਾਂ ਦਾ ਕਰਦੇ ਹਾਂ ਨਾ, ਸਮਾਜ ਵਿੱਚ ਵਿਚਰਦੇ ਹੋਏ ਹੋਰ ਵਾਧੇ ਘਾਟਿਆਂ ਦਾ ਜਿਹੜਾ ਵਜਨ ਬੋਝੇ 'ਚ ਝੋਲੀ 'ਚ ਪਾਈ ਫਿਰਦੇ ਆ, ਪਾਤਸ਼ਾਹ ਕਹਿੰਦੇ ਫਿਰ ਗੁਰਮੁਖਾ ਆ ਵੀ ਫਿਕਰ ਕਰਿਆ ਕਰਨਾ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਘਟ ਰਹੀ ਹੈ ਨਾ ਰੋਜ਼ ਉਮਰ, ਇਹਦਾ ਵੀ ਫਿਕਰ ਕਰਿਆ ਕਰ। ਔਧ ਘਟੈ ਦਿਨ ਸਰੈਣਾ ਰੇ, ਦਿਨ ਰਾਤ ਘਟਦੀ ਹੈ ਨਾ ਉਮਰ, ਇਹਦਾ ਵੀ ਫਿਕਰ ਕਰਿਆ ਕਰ। ਪਾਤਸ਼ਾਹ ਕਹਿੰਦੇ ਇਹਦਾ ਤੂੰ ਫਿਕਰ ਘੱਟ ਕਰਦਾ, ਇਸੇ ਕਰਕੇ ਰੱਬ ਨੂੰ ਯਾਦ ਨਹੀਂ ਕਰਦਾ, ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਨਹੀਂ ਕਰਦਾ, ਇਸੇ ਕਰਕੇ ਗੁਰੂ ਦੇ ਚਰਨਾਂ 'ਚ ਨਹੀਂ ਜੁੜਦਾ, ਇਸੇ ਕਰਕੇ ਪਾਤਸ਼ਾਹ ਦੇ ਵਾਰੇ ਹੋਏ ਪੁੱਤਾਂ ਦੀ ਯਾਦ ਨਹੀਂ ਆਉਂਦੀ ਸਾਨੂੰ। ਵੀ ਚਾਰ ਪੁੱਤ ਸਾਡੇ ਤੋਂ ਵਾਰ ਕੇ ਤੇ ਉਂਗਲੀ ਵੀ ਸਾਡੇ ਵੱਲ ਹੀ ਕਰਤੀ ਸੀ ਵੀ ਕੋਈ ਗੱਲ ਨਹੀਂ, ਜੇ ਉਹ ਚਾਰ ਵਾਰ ਦਿੱਤੇ ਤੇ ਆਹ ਹਜ਼ਾਰਾਂ ਹੀ ਬੈਠੇ ਆ ਮੇਰੇ ਪੁੱਤ। ਪਾਤਸ਼ਾਹ ਨੇ ਐਡਾ ਮਾਣ ਕੀਤਾ ਸੀ ਸਾਡੇ ਉੱਤੇ, ਐਡਾ ਮਾਣ ਕੀਤਾ ਸੀ।
ਵੀ ਜੇ ਚਾਰ ਮੈਂ ਵਾਰ ਤੇ ਨਾ, ਇਹਨਾਂ ਚਾਰਾਂ ਵਰਗੇ ਹਜ਼ਾਰਾਂ ਹੀ ਬੈਠੇ ਆ। ਆਹ ਫਤਿਹ ਸਿੰਘ ਬੈਠਾ, ਆਹ ਜੁਝਾਰ ਸਿੰਘ ਬੈਠਾ, ਆਹ ਜੋਰਾਵਰ ਸਿੰਘ ਬੈਠਾ, ਆਹ ਅਜੀਤ ਬੈਠਾ ਮੇਰਾ, ਆਹ ਮੇਰੇ ਹਜ਼ਾਰਾਂ ਪੁੱਤ ਬੈਠੇ ਆ। ਜੇ ਮੈਂ ਚਾਰ ਵਾਰ ਦਿੱਤੇ ਤੇ ਉਂਗਲ ਸਾਡੇ ਵੱਲ ਹੋਈ ਸੀ। ਇਸ ਲਈ ਗੁਰਮੁਖਾ ਤੂੰ ਫਿਕਰ ਕਰਿਆ ਕਰ, ਜਿੱਥੇ ਤੇਰੇ ਹੋਰ ਵਣਜ ਵਾਧੇ ਘਟਦੇ ਆ ਨਾ, ਉਹ ਸਭ ਕੁਝ ਤੇਰਾ ਪੂਰਾ ਹੋ ਜਾਏਗਾ। ਖੇਤੀ ਚੋਂ ਘਾਟਾ ਮਿਹਨਤ ਕਰਕੇ ਅਗਲੀ ਵਾਰ ਪੂਰਾ ਹੋ ਜਾਏਗਾ, ਅਗਲੀ ਵਾਰ ਨਹੀਂ ਹੋਏਗਾ ਉਦੋਂ ਅਗਲੀ ਵਾਰ ਹੋ ਜਾਏਗਾ। ਬਿਜ਼ਨਸ ਦੇ ਘਾਟੇ ਪੂਰੇ ਹੋ ਜਾਣਗੇ। ਪੈਸਾ ਟੁੱਕਰ ਥੁੜ ਗਿਆ, ਕਿਤੋਂ ਵਿਆਜੂ ਫੜ ਲਾਂਗੇ, ਬੈਂਕ ਚੋਂ ਲੋਨ ਲੈ ਦਾਂਗੇ, ਕਮਾ ਕੇ ਭਰ ਦਾਂਗੇ, ਸਭ ਪੂਰਾ ਹੋ ਜਾਏਗਾ। ਪਰ ਆਹ ਨਹੀਂ ਪੂਰਾ ਹੋਣਾ ਜਿਹੜਾ ਅਕਾਲ ਪੁਰਖ ਵਾਹਿਗੁਰੂ ਨੇ ਦੇ ਕੇ ਭੇਜਿਆ ਨਾ ਸਰਮਾਇਆ, ਇਹ ਨਹੀਂ ਪੂਰਾ ਹੋਣਾ। ਇਹਦਾ ਵਿਆਜ ਵੀ ਤੇਥੋਂ ਭਰਿਆ ਨਹੀਂ ਜਾਣਾ ਫਿਰ। ਇਹ ਮੂਲ ਤਾਂ ਇੱਕ ਪਾਸੇ ਰਿਹਾ, ਇਹ ਕਰਜ਼ਾ ਨਹੀਂ ਤੇਥੋਂ ਉਤਰਨਾ। ਇਹਨੂੰ ਜੇ ਤਾਰਨਾ ਤਾਂ ਇੱਕੋ ਹੀ ਹੱਲ ਹੈ, ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਜੁੜ ਜਾ, ਫਿਰ ਮੂਲ ਤੇ ਵਿਆਜ ਉਤਰ ਜੇਗਾ, ਫਿਰ ਤੇਰੇ ਸਿਰ ਤੇ ਭਾਰ ਨਹੀਂ ਰਹੇਗਾ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫੱਕੜੇ ਸਭ ਮੁੱਕਦੀ ਚੱਲੀ ਰੈਣ। ਤੂੰ ਕਿਹੜੇ ਕੰਮਾਂ 'ਚ ਪੈ ਗਿਆ? ਪਾਤਸ਼ਾਹ ਕਹਿੰਦੇ ਤੂੰ ਤੇ ਲਾਹਾ ਲੈਣ ਵਾਸਤੇ ਆਇਆ ਸੀ ਇਸ ਧਰਤੀ ਤੇ, ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣ ਆਇਆ ਸੀ ਇਸ ਧਰਤੀ ਤੇ, ਅੰਦਰੋਂ ਵਸਦੇ ਨੂੰ ਲੱਭਣ ਆਇਆ ਸੀ ਇਸ ਧਰਤੀ ਤੇ, ਤੂੰ ਤੇ ਕਿਤੇ ਹੋਰ ਹੀ ਤੁਰ ਪਿਆ। ਪਾਤਸ਼ਾਹ ਕਹਿੰਦੇ। ਸੋ ਇਸ ਲਈ ਗੁਰਮੁਖੋ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਜੁੜਿਆ ਕਰੋ। ਸੂਰਜ ਚੜ੍ਹੈ ਵਿਜੋਗ ਸਭ ਸਹਿ ਘਟੇ ਆਰਜਾ। ਸੂਰਜ ਚੜ੍ਹਦਾ, ਸਮਝ ਲਾ ਤੇਰੀ ਉਮਰ ਦੇ, ਤੇਰੇ ਸੁਆਸਾਂ ਦੀ ਪੂੰਜੀ 'ਚੋਂ ਕੁਛ ਸਾਹ ਘਟ ਗਏ। ਪਾਤਸ਼ਾਹ ਕਹਿੰਦੇ ਸੂਰਜ ਚੜ੍ਹੈ ਵਿਜੋਗ ਸਭ ਸਹਿ ਘਟੇ ਆਰਜਾ, ਘਟ ਰਹੀ ਹੈ ਨਾ ਉਮਰ। ਸੂਰਜ ਚੜ੍ਹਦਾ, ਫਿਕਰ ਕਰਿਆ ਕਰ, ਅੱਜ ਦੇ ਸੂਰਜ ਨਾਲ ਕਿੰਨੇ ਸਵਾਸ ਘਟ ਗਏ ਤੇਰੇ। ਸੂਰਜ ਚੜ੍ਹੈ ਵਿਜੋਗ ਸਭ ਸਹਿ ਘਟੈ ਆਰਜਾ, ਤਨ ਮਨ ਰਤਾ ਭੋਗ। ਤਨ ਤੇ ਮਨ ਤੇਰਾ ਭੋਗ ਭੋਗਣ ਵਿੱਚ ਰਤਾ ਹੋਇਆ। ਕੋਈ ਹਾਰੈ ਕੋ ਜਿਣੈ, ਤਨ ਮਨ ਤੇ ਮਾਇਆ ਦੇ ਭੋਗ ਭੋਗਣ ਵਿੱਚ ਲੱਗਾ ਹੋਇਆ। ਪਾਤਸ਼ਾਹ ਕਹਿੰਦੇ ਕੋਈ ਹਾਰੈ ਕੋ ਜਿਣੈ, ਕੋਈ ਬਿਰਲਾ ਹੀ ਜਿੱਤ ਕੇ ਜਾਂਦਾ ਹੈ, ਬਾਕੀ ਪਾਤਸ਼ਾਹ ਕਹਿੰਦੇ ਬਾਜੀ ਹਾਰ ਕੇ ਜਾਂਦੇ ਆ ਇੱਥੋਂ ਸੰਸਾਰ ਤੋਂ। ਕੋਈ ਹਾਰੈ ਕੋ ਜਿਣੈ, ਕੋਈ ਹਾਰਦਾ ਤੇ ਕੋਈ ਜਿੱਤਦਾ, ਪਰ ਬਿਰਲੇ ਨੇ ਪਾਤਸ਼ਾਹ ਕਹਿੰਦੇ ਜਿਹੜੇ ਜਿੱਤ ਕੇ ਜਾਂਦੇ ਆ, ਹਾਰਨ ਵਾਲਿਆਂ ਦੀ ਗਿਣਤੀ ਵੱਧ ਹੈ। ਪਾਤਸ਼ਾਹ ਕਹਿੰਦੇ ਕਿਉਂਕਿ ਤਨ ਮਨ ਰਤਾ ਭੋਗ, ਮਾਇਆ ਦੇ ਭੋਗ ਭੋਗਣ ਵਿੱਚ ਬੰਦੇ ਦਾ ਤਨ ਤੇ ਮਨ ਰਤਿਆ ਪਿਆ, ਰੁੱਝਿਆ ਪਿਆ। ਕੋਈ ਹਾਰੈ ਕੋ ਜੀਣੈ। ਪਾਤਸ਼ਾਹ ਕਹਿੰਦੇ ਸਭ ਕੋ ਭਰਿਆ ਫੂਕ, ਆਖਣ ਕਹਿਣ ਨਾ ਥੰਮੀਐ। ਫੂਕ ਤੋਂ ਭਾਵ ਹੰਕਾਰ। ਸਭ ਕੋ ਭਰਿਆ ਫੂਕ, ਆਖਣ ਕਹਿਣ ਨਾ ਥੰਮੀਐ। ਪਾਤਸ਼ਾਹ ਕਹਿੰਦੇ ਚਾਰ ਦਮੜੇ ਕੋਲ ਆ ਗਏ ਨਾ, ਕੰਮਕਾਰ ਚੱਲ ਪਿਆ ਮੇਰੇ ਵਰਗੇ ਦਾ ਕਿਤੇ, ਚਾਰ ਪੈਸੇ ਜੇਬ ਦੇ ਵਿੱਚ ਆ ਗਏ, ਸਭ ਕੋ ਭਰਿਆ ਫੂਕ। ਪਾਤਸ਼ਾਹ ਕਹਿੰਦੇ ਗੁਬਾਰੇ ਵਾਂਗੂ ਜਿਵੇਂ ਫੂਕ ਭਰੀ ਆ ਨਾ, ਆਫਰੇ ਫਿਰੀ ਜਾਂਦਾ। ਸਭ ਕੋ ਭਰਿਆ ਫੂਕ, ਚਾਰ ਪੈਸੇ ਕੋਲੇ ਕਾਹਦੇ ਆ ਗਏ? ਗੁਬਾਰੇ ਵਾਂਗੂ ਭਰਿਆ ਹੀ ਫਿਰੀ ਜਾਂਦਾ, ਹੰਕਾਰੇ ਹੀ ਫਿਰੀ ਜਾਂਦਾ। ਆਖਣ ਕਹਿਣ ਨਾ ਥੰਮੀਐ, ਕਿਸੇ ਦੇ ਕਹੇ ਤੋਂ ਨਹੀਂ ਰੁਕਦਾ, ਕਿਸੇ ਦੇ ਸਮਝਾਇਆ ਨਹੀਂ ਸਮਝਦਾ। ਕਿਉਂ ਨਹੀਂ ਸਮਝ ਰਿਹਾ? ਮਾਇਆ ਦਾ ਪ੍ਰਭਾਵ ਪੈ ਗਿਆ ਉੱਤੇ। ਚਾਰ ਦਮੜੇ ਕਾਹਦੇ ਆ ਗਏ? ਉਹ ਕਹਿੰਦੇ ਆਫਰੇ ਹੀ ਫਿਰਦਾ। ਪਾਤਸ਼ਾਹ ਕਹਿੰਦੇ ਆਪਾਂ ਦੇਖਦੇ ਨਾ ਸਮਾਜ 'ਚ, ਜੇ ਚਾਰ ਪੈਸੇ ਆ ਜਾਣ, ਵਾਹਿਗੁਰੂ ਦੀ ਕਿਰਪਾ ਨਾ ਹੋਵੇ, ਕਿਤੇ ਸਮਝਣ ਦੀ ਸੋਝੀ ਨਾ ਹੋਵੇ ਕੋਲ ਵੀ ਮਾਇਆ ਤੇ ਕੋਈ ਗੱਲ ਨਹੀਂ ਆ ਗਈ ਚਲੀ ਜਾਂਦੀ ਹੁੰਦੀ, ਇਹਦਾ ਕੀ ਹੈ, ਨਾ ਸੋਝੀ ਹੋਵੇ, ਇੱਥੇ ਮੋਢਿਆਂ ਤੋਂ ਨਹੀਂ ਥੁੱਕਦੇ ਫਿਰਦੇ ਆ। ਆਪਾਂ ਦੇਖਦੇ ਹਾਂ ਸਮਾਜ ਵਿੱਚ ਵਿਚਰਦੇ ਹਾਂ, ਸਾਰੇ ਸਮਾਜਿਕ ਪ੍ਰਾਣੀ ਆ ਆਪਾਂ, ਪਰਿਵਾਰਾਂ ਵਾਲੇ ਹਾਂ, ਘਰਾਂ 'ਚ ਵਿਚਰਨ ਵਾਲੇ ਹਾਂ ਸਮਾਜ ਵਿੱਚ। ਫਿਰ ਪਾਤਸ਼ਾਹ ਕਹਿੰਦੇ ਹੰਕਾਰ 'ਚ ਗਲਤੀਆਂ ਕਰਦਾ ਸਮਾਜ ਵਿੱਚ ਵਿਚਰਦਾ, ਉਹ ਪੈਸੇ ਦੀ ਦੁਰਵਰਤੋਂ ਕਰਦਾ ਸਮਾਜ ਵਿੱਚ ਵਿਚਰਦਾ ਹੋਇਆ, ਕਿਤੇ ਗਲਤ ਜਗ੍ਹਾ ਤੇ ਪੈਸਾ ਖਰਚਦਾ, ਹੰਕਾਰੀ ਹੋ ਗਿਆ ਤੇ ਰੋਕਿਆ ਨਹੀਂ ਰੁਕਦਾ। ਕਈਆਂ ਨੇ ਤੇ ਫਿਰ ਆਪਣੇ ਘਰ ਹੀ ਪੱਟ ਲਏ ਗਲਤੀਆਂ ਕਰ ਕਰਕੇ, ਗਲਤੀਆਂ ਕਰ ਕਰਕੇ, ਕਿਉਂਕਿ ਜੋ ਮਾਇਆ ਆਈ ਸੀ ਨਾ ਉਹਨੂੰ ਮਿਸਯੂਜ਼ ਕਰ ਲਿਆ, ਉਹਨੂੰ ਗਲਤ ਖਰਚ ਲਿਆ। ਜਿੱਥੇ ਖਰਚਣੀ ਸੀ ਸਹੀ ਢੰਗ ਨਾਲ ਨਹੀਂ ਖਰਚੀ, ਜਾਂ ਕਮਾਉਣ ਦੇ ਸਾਧਨ ਕੁਛ ਇਸ ਤਰ੍ਹਾਂ ਦੇ ਹੋ ਗਏ, ਜੇ ਗਲਤ ਢੰਗ ਨਾਲ ਕਮਾਏ ਗਲਤ ਨਾਲ ਨਿਕਲ ਗਏ। ਪਾਤਸ਼ਾਹ ਕਹਿੰਦੇ ਸਭ ਕੋ ਭਰਿਆ ਫੂਕ, ਆਖਣ ਕਹਿਣ ਨਾ ਥੰਮੀਐ। ਉਹ ਜਿੰਨਾ ਮਰਜ਼ੀ ਸਮਝਾ ਲਓ, ਜਿਹਦੇ ਅੰਦਰ ਮਾਇਆ ਦਾ ਹੰਕਾਰ ਹੋ ਗਿਆ ਨਾ, ਉਹ ਕਦੇ ਵੀ ਸਮਝਾਇਆ ਤੋਂ ਨਹੀਂ ਸਮਝਦਾ। ਪਾਤਸ਼ਾਹ ਕਹਿੰਦੇ ਨਹੀਂ ਸਮਝਦਾ, ਉਹ ਤੇ ਜੀਵਨ 'ਚ ਗਲਤੀਆਂ ਹੀ ਕਰਦਾ ਰਹੂ, ਸਾਂਝੇ ਕੰਮਾਂ 'ਚ ਟੁੱਚਰਾਂ ਭੇੜੀ ਭੇੜੀ ਜਾਣੀਆਂ, ਨਗਰ 'ਚ ਰੌਲੇ ਪਵਾਈ ਜਾਣੇ, ਘਰਾਂ 'ਚ ਰੌਲੇ ਪਵਾਈ ਜਾਣੇ ਲੋਕਾਂ ਦੇ, ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਨੇ ਜਿਨ੍ਹਾਂ ਨੂੰ ਮਾਇਆ ਤੇ ਕਾਰੋਬਾਰਾਂ ਦਾ ਹੰਕਾਰ ਹੋ ਜਾਂਦਾ। ਪਾਤਸ਼ਾਹ ਕਹਿੰਦੇ ਸਭ ਕੋ ਭਰਿਆ ਫੂਕ, ਆਖਣ ਕਹਿਣ ਨਾ ਥੰਮੀਐ, ਉਹ ਨਹੀਂ ਰੋਕਿਆ ਰੁਕਦੇ ਕਿਸੇ ਦੇ। ਨਾਨਕ ਵੇਖੈ ਆਪ।
ਫੂਕ ਕਢਾਏ ਢਹਿ ਪਵੈ। ਅਕਾਲ ਪੁਰਖ ਵਾਹਿਗੁਰੂ ਸਭ ਦੇਖਦਾ। ਪਾਤਸ਼ਾਹ ਕਹਿੰਦੇ ਫਿਕਰ ਨਾ ਕਰ, ਜਿਹੜਾ ਤੂੰ ਹੰਕਾਰ ਦੀ ਪੰਡ ਚੱਕੀ ਫਿਰਦਾ ਨਾ, ਅਕਾਲ ਪੁਰਖ ਵਾਹਿਗੁਰੂ ਦੇਖ ਰਿਹਾ। ਨਾਨਕ ਵੇਖੈ ਆਪ ਫੂਕ ਕਢਾਏ ਢਹਿ ਪਵੈ। ਜਦੋਂ ਫਿਰ ਫੂਕ ਕੱਢ ਲੈਂਦਾ, ਪਾਤਸ਼ਾਹ ਕਹਿੰਦੇ ਫਿਰ ਲੱਤਾਂ ਨਿਛਾਲ ਕੇ ਪੈ ਜਾਂਦਾ, ਫਿਰ ਹਿੱਲਣ ਦੀ ਹਿੰਮਤ ਵੀ ਨਹੀਂ ਰਹਿੰਦੀ ਅੰਦਰ, ਸਭ ਹਿੰਮਤਾਂ ਖਤਮ। ਕਿੱਧਰ ਗਿਆ ਫਿਰ ਤੇਰਾ ਹੰਕਾਰ ਗੁਰਮੁਖਾ, ਕਿੱਧਰ ਗਿਆ? ਨਾਨਕ ਵੇਖੈ ਆਪ ਫੂਕ ਕਢਾਏ ਢਹਿ ਪਵੈ। ਚੇਤਾ ਰੱਖੀ, ਇਸ ਫੂਕ ਨੇ ਇੱਕ ਦਿਨ ਨਿਕਲ ਜਾਣਾ, ਨਿਕਲ ਜਾਣਾ ਇਸ ਫੂਕ ਨੇ। ਜਿੱਥੇ ਹੋਰ ਫਿਕਰ ਕਰਦਾ ਨਾ, ਇਹ ਫੂਕ ਦਾ ਫਿਕਰ ਕਰਿਆ ਕਰ, ਇਹ ਸੁਆਸਾਂ ਦਾ ਫਿਕਰ ਕਰਿਆ ਕਰ, ਇਹ ਸੁਆਸਾਂ ਰੂਪੀ ਪੂੰਜੀ ਦਾ ਫਿਕਰ ਕਰਿਆ ਕਰ, ਜਿਹੜੀ ਤੈਨੂੰ ਅਕਾਲ ਪੁਰਖ ਵਾਹਿਗੁਰੂ ਨੇ ਦੇ ਕੇ ਭੇਜਿਆ। ਇਹ ਕਰਜ਼ਾ ਕਿਤਨੇ ਉਤਾਰੇਗਾ, ਇਹਨੂੰ ਕਿਵੇਂ ਉਤਾਰੇਗਾ? ਇਸ ਨੂੰ ਉਤਾਰਨ ਦਾ ਫਿਕਰ ਕਰ ਗੁਰਮੁਖਾ। ਜਿੱਥੇ ਹੋਰ ਫਿਕਰ ਇੰਨੇ ਬੋਝੇ 'ਚ ਪਾਇਆ ਨਾ, ਆਹ ਫਿਕਰ ਵੀ ਕੋਲੇ ਰੱਖ ਵੀ ਵਾਹਿਗੁਰੂ ਦਾ ਮੈਂ ਕਰਜ਼ਦਾਰ ਹਾਂ, ਅਕਾਲ ਪੁਰਖ ਵਾਹਿਗੁਰੂ ਦਾ ਮੈਂ ਕਰਜ਼ਦਾਰ ਹਾਂ, ਮੈਂ ਕਲਗੀਧਰ ਪਾਤਸ਼ਾਹ ਦਾ ਕਲ ਕਰਜ਼ਦਾਰ ਹਾਂ, ਜਿਹਨੇ ਆਪਣਾ ਸਰਬੰਸ ਵਾਰਿਆ, ਸਰਬੰਸ ਸਾਰਾ ਪਰਿਵਾਰ ਵਾਰ ਦਿੱਤਾ ਪਾਤਸ਼ਾਹ ਨੇ। ਇੱਕ ਕੋਈ ਵਿਅਕਤੀ ਸੀ ਜਸਵੰਤ ਸਿੰਘ ਨੇਕੀ ਜੀ, ਮੇਰੇ ਨਾਮ ਯਾਦ ਵੀ ਆ ਗਿਆ, ਜਸਵੰਤ ਸਿੰਘ ਜੀ ਨੇਕੀ। ਉਹ ਆਪਣੇ ਨਾਨਕੇ ਘਰ ਚਲੇ ਗਏ। ਉਹ ਨਿਤਨੇਮੀ ਸੀ, ਬਾਣੀ ਪੜ੍ਹਨ ਵਾਲੇ ਸੀ। ਨਾਨਕੇ ਘਰ ਅੰਮ੍ਰਿਤ ਵੇਲਾ ਹੋਇਆ, ਇਸ਼ਨਾਨ ਕੀਤਾ, ਸਤਿਗੁਰਾਂ ਦੀ ਬਾਣੀ ਪੜ੍ਹਦੇ ਆ ਬੈਠ ਕੇ। ਬਾਣੀ ਪੜ੍ਹਦੇ ਆ, ਬਾਣੀ ਪੜ੍ਹਨ ਤੋਂ ਉਪਰੰਤ ਫਤਿਹ ਬੁਲਾਈ ਤੇ ਅਰਦਾਸ ਬੇਨਤੀ ਕੀਤੀ ਸਤਿਗੁਰਾਂ ਦੇ ਚਰਨਾਂ 'ਚ। ਜਦੋਂ ਅਰਦਾਸ ਕਰਦੇ ਸੀ ਤੇ ਬਾਹਰ ਨਾਨਾ ਜੀ ਸੁਣ ਰਹੇ ਸੀ ਖੜ੍ਹੇ। ਅਰਦਾਸ ਕਰਕੇ ਬਾਹਰ ਆਇਆ, ਨਾਨਾ ਜੀ ਕਹਿੰਦੇ ਕਹਿੰਦੇ ਅੱਜ ਤੈਂ ਕਲਗੀਧਰ ਪਾਤਸ਼ਾਹ ਦੀ ਤੋਹੀਨ ਕੀਤੀ ਹੈ, ਅੱਜ ਤੈਂ ਬਹੁਤ ਵੱਡੀ ਗਲਤੀ ਕਰੀ ਹੈ, ਤੂੰ ਇਹ ਗਲਤੀ ਨਾ ਮੁੜ ਕੇ ਕਰੀ। ਉਹ ਕਹਿੰਦਾ ਮੈਂ ਕੀ ਗਲਤੀ ਕਰੀ, ਮੈਂ ਤੇ ਨਿਤਨੇਮ ਕੀਤਾ, ਨਿਤਨੇਮ ਕਰਕੇ ਅਰਦਾਸ ਕੀਤੀ ਹੈ, ਮੈਂ ਤੇ ਕੁਛ ਗਲਤ ਕੀਤਾ ਹੀ ਨਹੀਂ। ਕਹਿੰਦਾ ਮੈਂ ਸੋਚੀ ਪੈ ਗਿਆ ਵੀ ਮੈਥੋਂ ਗਲਤੀ ਕੀ ਹੋ ਗਈ ਇਹੋ ਜਿਹੀ, ਕਿਹੜੀ ਤੋਹੀਨ ਹੋ ਗਈ ਮੈਥੋਂ, ਕਿਹੜੀ ਗਲਤੀ ਹੋ ਗਈ ਮੇਰੇ ਜੀਵਨ 'ਚ, ਜਿਹੜਾ ਮੇਰੇ ਨਾਨਾ ਜੀ ਨੇ ਅੱਜ ਮੈਨੂੰ ਕਹਿ ਦਿੱਤਾ, ਮੈਨੂੰ ਤੇ ਅੱਜ ਤੱਕ ਕਿਹਾ ਹੀ ਨਹੀਂ ਸੀ, ਇਹ ਕਿਹੜੀ ਗਲਤੀ ਹੋ ਗਈ ਮੈਥੋਂ। ਕਹਿੰਦਾ ਮੈਂ ਪੁੱਛਿਆ ਨਾਨਾ ਜੀ ਮੈਥੋਂ ਕੀ ਭੁੱਲ ਹੋ ਗਈ, ਮੈਥੋਂ ਕੀ ਗਲਤੀ ਹੋ ਗਈ, ਮੈਂ ਭੁੱਲ ਬਖਸ਼ਾ ਲਵਾਂਗਾ। ਉਹ ਕਹਿੰਦਾ ਗਲਤੀ ਤਾਂ ਇਹ ਕੀਤੀ ਹੈ, ਤੂੰ ਅਰਦਾਸ ਵਿੱਚ ਕਹੀ ਗਿਆ ਕਲਗੀਧਰ ਪਾਤਸ਼ਾਹ, ਅਰਦਾਸ ਅਰਦਾਸ ਵਿੱਚ ਕਹੀ ਗਿਆ ਬਾਜਾਂ ਵਾਲੇ ਪਾਤਸ਼ਾਹ, ਤੂੰ ਇਹ ਨਹੀਂ ਆਖਿਆ ਸਰਬੰਸਦਾਨੀ ਪਾਤਸ਼ਾਹ। ਉਹ ਕਲਗੀ ਤੇ ਬੜਿਆਂ ਨੇ ਲਾਈ ਹੈ, ਬਾਜ ਤੇ ਬੜਿਆਂ ਨੇ ਰੱਖੇ ਨੇ, ਘੋੜੇ ਤੇ ਬੜਿਆਂ ਨੇ ਰੱਖੇ ਨੇ। ਜੇ ਕੋਈ ਨਹੀਂ ਹੋਇਆ ਇਸ ਧਰਤੀ ਤੇ ਤਾਂ ਸਰਬੰਸਦਾਨੀ ਨਹੀਂ ਹੋਇਆ। ਇਸ ਲਈ ਗੁਰਮੁਖਾ ਸਰਬੰਸਦਾਨੀ ਆਖਿਆ ਕਰ, ਕਲਗੀ ਧਰ ਨਾ ਆਖਿਆ ਕਰ। ਇਹ ਤੇ ਬੜਿਆਂ ਨੇ ਲਾਈਆਂ ਹੋਣੀਆਂ, ਤੂੰ ਸਰਬੰਸਦਾਨੀ ਨਹੀਂ ਆਖਿਆ। ਉਹ ਤੇ ਸਰਬੰਸਦਾਨੀ ਹੈ। ਕਲਗੀਆਂ ਲਾਉਣ ਵਾਲੇ ਤੇ ਬੜੇ ਆਏ ਨੇ ਇੱਥੇ, ਘੋੜਿਆਂ ਵਾਲੇ, ਬਾਜਾਂ ਬਾਜ ਤੇ ਅੱਜ ਵੀ ਰੱਖੇ ਹੋਏ ਨੇ, ਬਹੁਤ ਨੇ ਰੱਖੇ ਹੋਏ ਆ। ਪਰ ਜੇ ਨਹੀਂ ਆਇਆ ਨਾ ਕੋਈ ਪੁੱਤਰਾ, ਇਸ ਧਰਤੀ ਤੇ ਸਰਬੰਸਦਾਨੀ ਨਹੀਂ ਕੋਈ ਆਇਆ, ਨਾ ਕੋਈ ਆਵੇਗਾ। ਤੂੰ ਸਰਬੰਸਦਾਨੀ ਆਖਿਆ ਕਰ ਜਸਵੰਤ ਸਿਆਂ। ਸੋ ਕਲਗੀਧਰ ਪਾਤਸ਼ਾਹ ਦੇ ਕਰਜ਼ਦਾਰ ਅਸੀਂ। ਸਰਬੰਸਦਾਨੀ ਪਾਤਸ਼ਾਹ ਸਾਡਾ, ਜਿਹਨੇ ਸਾਰਾ ਪਰਿਵਾਰ ਸਾਡੇ ਉੱਤੋਂ ਵਾਰਿਆ, ਸਰਬੰਸਦਾਨੀ। ਅਸੀਂ ਕਰਜ਼ਦਾਰ ਹਾਂ ਉਸ ਪਾਤਸ਼ਾਹ ਦੇ, ਕਰਜ਼ਦਾਰ ਹਾਂ ਅਕਾਲ ਪੁਰਖ ਵਾਹਿਗੁਰੂ ਦੇ, ਜਿਹਨੇ ਸਵਾਸਾਂ ਰੂਪੀ ਪੂੰਜੀ ਦੇ ਕੇ ਸਾਨੂੰ ਭੇਜਿਆ। ਇੱਕ ਇੱਕ ਸਵਾਸ ਕਰਕੇ ਅਸੀਂ ਉਹ ਕਰਜ਼ਾ ਲਾਹੁਣਾ ਸੀ, ਸਫਲ ਕਰਨਾ ਸੀ ਸਵਾਸ। ਅਸੀਂ ਆਪਣੇ ਜੀਵਨ ਦੇ ਸਵਾਸ ਹੋਰ ਪਾਸੇ ਗੁਆ ਦਿੱਤੇ। ਸ਼ਾਮਾਂ ਨੂੰ ਸ਼ਰਾਬ ਨਾਲ ਰੱਜ ਕੇ ਪੈ ਗਏ ਪਾਰਟੀਆਂ 'ਚੋਂ ਆ ਕੇ, ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਨਹੀਂ ਕੀਤਾ। ਅਸੀਂ ਚੁਗਲੀਆਂ 'ਚ ਹੋਰ ਕੰਮਾਂ 'ਚ ਦਿਨ ਗੁਜ਼ਾਰ ਦਿੰਦੇ ਹਾਂ। ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਿਆ ਕਰੋ। ਭਗਤ ਨਾਮਦੇਵ ਤੇ ਭਗਤ ਤਰਲੋਚਨ ਜੀ ਗੱਲਾਂ ਕਰਦੇ ਆ। ਭਗਤ ਤਰਲੋਚਨ ਜੀ ਕਹਿੰਦੇ, ਨਾਮਾ ਮਾਇਆ ਮੋਹਿਆ। ਕਹਿੰਦੇ ਭਗਤ ਨਾਮਦੇਵ ਜੀ ਮਾਇਆ ਦੇ ਮੋਹ ਵਿੱਚ ਫਸ ਗਿਆ। ਭਗਤ ਤਰਲੋਚਨ ਜੀ ਕਹਿੰਦੇ, ਆਪਸ ਵਿੱਚ ਗੱਲਾਂ ਕਰਦੇ ਨੇ ਦੋਏ, ਭਗਤ ਤਰਲੋਚਨ ਜੀ ਤੇ ਭਗਤ ਨਾਮਦੇਵ ਜੀ। ਭਗਤ ਤਰਲੋਚਨ ਜੀ ਭਗਤ ਨਾਮਦੇਵ ਜੀ ਨੂੰ ਕਹਿੰਦੇ ਨੇ, ਕਹਿੰਦੇ ਨਾਮੇ ਤੂੰ ਤੇ ਮਾਇਆ ਦੇ ਮੋਹ ਵਿੱਚ ਫਸਿਆ ਪਿਆ। ਉਹ ਕਹਿੰਦਾ ਕਿਵੇਂ? ਕਹਿੰਦੇ ਨਾਮਾ ਮਾਇਆ ਮੋਹਿਆ ਕਹੈ ਤਰਲੋਚਨ ਮੀਤ। ਤਰਲੋਚਨ ਉਹਦਾ ਮਿੱਤਰ ਹੈ। ਮਿੱਤਰ ਗੱਲਾਂ ਨਹੀਂ ਕਰਦੇ ਹੁੰਦੇ ਆਪਸ ਵਿੱਚ। ਕਈ ਵਾਰ ਕਈ ਗਲਤੀਆਂ ਹੁੰਦੀਆਂ ਨੇ ਦੋਸਤ ਦੀਆਂ, ਅਸੀਂ ਉਹ ਦੱਸਣ ਲੱਗ ਜਾਂਦੇ ਵੀ ਤੇਰੇ 'ਚ ਆਹ ਗਲਤੀ ਆ, ਤੂੰ ਐਂ ਨਾ ਕਰਿਆ ਕਰ ਯਾਰ, ਤੇਰੇ 'ਚ ਆਹ ਗਲਤੀ ਆ, ਤੂੰ ਆਹ ਕੰਮ ਨਾ ਕਰਿਆ ਕਰ। ਮਿੱਤਰ ਦੋਸਤ ਆਪਸ ਵਿੱਚ ਬੜੀਆਂ ਗੱਲਾਂ ਕਰਦੇ ਆ। ਇਸੇ ਤਰ੍ਹਾਂ ਭਗਤ ਨਾਮਦੇਵ ਜੀ ਤੇ ਭਗਤ ਤਰਲੋਚਨ ਜੀ ਮਿੱਤਰ ਨੇ ਤੇ ਆਪਸ ਵਿੱਚ ਗੱਲਾਂ ਕਰਦੇ ਆ ਇੱਕ ਦੂਜੇ। ਤੇ ਭਗਤ ਤਰਲੋਚਨ ਜੀ ਭਗਤ ਨਾਮਦੇਵ ਜੀ ਨੂੰ ਕਹਿੰਦੇ ਨੇ, ਕਹਿੰਦੇ ਤੂੰ ਤੇ ਮਾਇਆ ਦੇ ਮੋਹ 'ਚ ਫਸ ਗਿਆ।
ਕਾਹੇ ਛੀਪੋ ਛਾਇ ਲੈ ਰਾਮ ਨਾ ਲਾਇਓ ਚੀਤ। ਤੂੰ ਤੇ ਕੰਮ 'ਚ ਹੀ ਉਲਝਿਆ ਪਿਆ, ਤੂੰ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਹੀ ਨਹੀਂ ਕਰਦਾ। ਤੂੰ ਕਿਉਂ ਨਹੀਂ ਯਾਦ ਕਰਦਾ ਅਕਾਲ ਪੁਰਖ ਵਾਹਿਗੁਰੂ ਨੂੰ, ਜਿਹਨੇ ਤੈਨੂੰ ਇਹ ਸੋਹਣਾ ਤਨ ਦਿੱਤਾ, ਸੋਹਣਾ ਸਰੀਰ ਦਿੱਤਾ, ਤੂੰ ਉਹਨੂੰ ਭੁੱਲ ਗਿਆ। ਨਾਮਿਆ, ਤੂੰ ਯਾਦ ਨਹੀਂ ਕਰਦਾ ਅਕਾਲ ਪੁਰਖ ਵਾਹਿਗੁਰੂ ਨੂੰ। ਨਾਮਾ ਮਾਇਆ ਮੋਹਿਆ, ਤੂੰ ਤੇ ਕੰਮਾਂ 'ਚ ਹੀ ਲੱਗਿਆ ਪਿਆ, ਧਨ ਕਮਾਉਣ 'ਚ ਹੀ ਲੱਗਿਆ ਪਿਆ, ਤੈਨੂੰ ਤੇ ਮਾਇਆ ਦਾ ਹੀ ਮੋਹ ਹੋ ਗਿਆ। ਨਾਮਾ ਮਾਇਆ ਮੋਹਿਆ ਕਹੈ ਤਿਲੋਚਨ ਮੀਤ, ਕਾਹੇ ਛੀਪੋ ਛਾਇ ਲੈ ਰਾਮ ਨਾ ਲਾਇਓ ਚੀਤ। ਰਜਾਈਆਂ ਸਿਉਣ ਤੇ ਲੱਗਿਆ ਪਿਆ, ਰਜਾਈਆਂ ਦੇ ਨਗੰਦੇ ਭਰਨ ਤੇ ਲੱਗਿਆ ਪਿਆ, ਤੂੰ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਨਹੀਂ ਕਰਦਾ। ਫਿਰ ਭਗਤ ਨਾਮਦੇਵ ਜੀ ਕਹਿੰਦੇ, ਨਹੀਂ, ਤੈਨੂੰ ਭੁਲੇਖਾ ਪੈ ਗਿਆ, ਤੈਨੂੰ ਭੁਲੇਖਾ ਪੈ ਗਿਆ ਤਰਲੋਚਨ ਮਿੱਤਰ, ਤੈਨੂੰ ਭੁਲੇਖਾ ਪੈ ਗਿਆ, ਮੈਂ ਤੇ ਉਹ ਤੋਂ ਕਦੇ ਦੂਰ ਹੀ ਨਹੀਂ ਹੋਇਆ। ਨਾਮਾ ਕਹੈ ਤਿਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਤੂੰ ਇਹ ਨਾ ਦੇਖ ਮੈਂ ਰਜਾਈਆਂ ਤਿਆਰ ਕਰ ਰਿਹਾ, ਨਗੰਦੇ ਪਾ ਰਿਹਾ, ਰਜਾਈਆਂ ਸਿਉਂ ਰਿਹਾ, ਮੈਂ ਕੰਮ ਕਰ ਰਿਹਾ। ਨਾ ਨਾ ਨਾ, ਇਹ ਕੰਮ ਦੇ ਨਾਲ ਨਾਲ ਮੈਂ ਤੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਵੀ ਯਾਦ ਕਰਦਾ, ਮੈਂ ਤੇ ਉਹ ਤੋਂ ਕਦੇ ਦੂਰ ਹੀ ਨਹੀਂ ਹੋਇਆ, ਮੈਂ ਤੇ ਉਹਦੇ ਨਾਲ ਨਾਲ ਹੀ ਆ, ਇਹ ਤੈਨੂੰ ਭੁਲੇਖਾ ਪੈ ਗਿਆ। ਸੋ ਅਸੀਂ ਜੇ ਕੰਮ ਕਰਦੇ ਆ ਨਾ ਕਿਤੇ, ਤੇ ਕੰਮ ਕਰਦੇ ਆ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਰੱਖੀਏ। ਗੱਡੀ ਚਲਾਉਂਦੇ ਆ, ਸਾਈਕਲ ਚਲਾਉਂਦੇ ਆ, ਮੋਟਰਸਾਈਕਲ ਚਲਾਉਂਦੇ ਆ, ਘਰ 'ਚ ਬੈਠੇ ਆ, ਮੇਰੀਆਂ ਭੈਣਾਂ ਮਾਵਾਂ ਰੋਟੀ ਟੁੱਕ ਕਰਦੀਆਂ ਨੇ, ਜੋ ਮਰਜ਼ੀ ਕੰਮ ਕਰਦੇ ਆ, ਕੰਮ ਕਰਦਿਆਂ ਹੋਇਆਂ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਜ਼ਿਹਨ ਵਿੱਚ ਰੱਖਣਾ, ਯਾਦ ਰੱਖਣਾ, ਉਹ ਨਹੀਂ ਭੁੱਲਣਾ ਕਦੇ। ਊਠਤ ਬੈਠਤ ਸੋਬਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਬਸ ਗਾਉਂਦੇ ਰਹੋ, ਯਾਦ ਰੱਖੋ ਅਕਾਲ ਪੁਰਖ ਵਾਹਿਗੁਰੂ ਨੂੰ। ਸੋ ਜ਼ਿੰਦਗੀ ਦੇ ਵਿੱਚ ਬੜੇ ਕੰਮ ਕਰਦੇ ਆ, ਬਹੁਤ ਫਿਕਰ ਤਨ ਦੇ ਵਿੱਚ ਮਨ ਦੇ ਵਿੱਚ ਹੁੰਦੇ ਆ, ਬੋਝੇ 'ਚ ਫਿਕਰਾਂ ਨਾਲ ਭਰਿਆ ਪਿਆ ਬੋਝਾ ਸਾਡਾ। ਜਿੱਥੇ ਹੋਰ ਫਿਕਰ ਕਰਦੇ ਆ ਤਾਂ ਇਸ ਅਕਾਲ ਪੁਰਖ ਵਾਹਿਗੁਰੂ ਨੂੰ ਵੀ ਯਾਦ ਕਰਿਆ ਕਰੀਏ। ਇਹ ਵੀ ਫਿਕਰ ਰੱਖੀਏ ਵੀ ਸਾਡੀ ਉਮਰ ਘਟ ਰਹੀ ਹੈ, ਸਾਡੇ ਸਵਾਸ ਘਟ ਰਹੇ ਨੇ, ਜੋ ਪੂੰਜੀ ਅਕਾਲ ਪੁਰਖ ਵਾਹਿਗੁਰੂ ਨੇ ਦਿੱਤੀ ਹੈ ਸਾਡੀ ਦਿਨੋਂ ਦਿਨ ਘਟ ਰਹੀ ਹੈ, ਦਿਨੋਂ ਦਿਨ ਘਟ ਰਹੀ ਹੈ। ਸੋ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਿਆ ਕਰੀਏ। ਇਹ ਫਿਕਰ ਕਰੀਏ ਵੀ ਸਵਾਸ ਘਟ ਰਹੇ ਨੇ, ਜਿੱਥੇ ਹੋਰ ਫਿਕਰ ਕਰਦੇ ਹਾਂ ਆਹ ਵੀ ਫਿਕਰ ਨਾਲ ਰੱਖੀਏ, ਸਤਿਗੁਰੂ ਜੀ ਕਿਰਪਾ ਕਰਨਗੇ ਸਾਡੇ ਉੱਪਰ ਤੇ ਸਾਡੇ ਸਵਾਸ ਸਫਲ ਹੋਣ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ।